ਜਦੋਂ ਕਿਸੇ ਜੀ ਨੂੰ ਪੁਲਿਸ ਚੱਕ ਲੈਂਦੀ ਹੈ ਤੇ ਦੂਸਰੇ ਜੀਆਂ ਦੇ ਉੱਤੇ ਮੁਸੀਬਤ ਬਣ ਜਾਂਦੀ ਹੈ। ਖਾਸ ਕਰਕੇ ਜੇ ਘਰ ਦੇ ਵਿੱਚ ਇੱਕ ਮੇਲ ਹੋਵੇ, ਉਸ ਨੂੰ ਪੁਲਿਸ ਚੱਕ ਕੇ ਲੈ ਜਾਵੇ ਤੇ ਬਾਅਦ ਦੇ ਵਿੱਚ ਖਾਸ ਕਰਕੇ ਪਤਨੀ ਅਤੇ ਬੱਚਿਆਂ ਨੂੰ ਕਿੰਨੀ ਸਮੱਸਿਆ ਆਉਂਦੀ ਹੈ, ਆਪਾਂ ਆਮ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਪਤਾ। ਇੱਕ ਬੱਚਿਆਂ ਦਾ ਆਪਣੇ ਬਾਪ ਦੇ ਨਾਲ ਕਿੰਨਾ ਪਿਆਰ ਹੋਵੇਗਾ ਤੇ ਦੂਸਰੇ ਪਾਸੇ ਛੁੱਟੀਆਂ ਚੱਲ ਰਹੀਆਂ। ਖਾਸ ਕਰਕੇ ਵਿਕਰਮਜੀਤ ਸਿੰਘ ਮਜੀਠੀਏ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦਾ ਆਪਣੇ ਬਾਪ ਦੇ ਨਾਲ, ਮਜੀਠਾ ਸਾਹਿਬ ਦੇ ਨਾਲ, ਵੱਡੇ ਸੱਤਿਆਜੀਤ ਮਜੀਠੀਏ ਦੇ ਨਾਲ ਕਾਫੀ ਜ਼ਿਆਦਾ ਮੁਹੱਬਤ ਆ ਤੇ ਮਜੀਠੀਏ ਦੇ ਬੱਚੇ ਵੀ ਵਿਕਰਮਜੀਤ ਸਿੰਘ majithia ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਆ। ਪਰ ਜਦੋਂ ਪੁਲਿਸ ਘਰੇ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਚੱਕ ਕੇ ਲੈ ਗਈ, ਉਸ ਤੋਂ ਬਾਅਦ ਜਦੋਂ majithia ਸਾਹਿਬ ਉੱਥੋਂ ਜਾ ਰਹੇ ਸੀ ਤੇ ਬੱਚੇ ਨਮੋਸ਼ੀ ਦੇ ਵਿੱਚ ਖੜੇ ਸੀ, ਮੂੰਹ ਉਹਨਾਂ ਦੇ ਬਣੇ ਹੋਏ ਸੀ ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਦੇ ਬਾਪ ਦੇ ਨਾਲ ਜ਼ਿਆਦਤੀ ਹੋ ਰਹੀ ਆ। ਪਰ ਦੂਸਰੇ ਪਾਸੇ ਸਰਕਾਰ ਦਾ ਪੱਖ ਆ ਕਿ ਜਿਹਨੇ ਵੀ ਕਾਨੂੰਨ ਤੋੜਿਆ ਉਸ ਨੂੰ ਉਹਦੀ ਬਣਦੀ ਜਿਹੜੀ ਸਜ਼ਾ ਉਹ ਮਿਲਣੀ ਚਾਹੀਦੀ ਆ। ਭਾਵੇਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਸਰਕਾਰ ਦੀ ਉੱਤੇ ਆਲੋਚਨਾ ਕਰਦੇ ਰਹੇ, ਕਿਉਂਕਿ ਵਿਕਰਮਜੀਤ ਸਿੰਘ majithia ਨੇ ਇਹ ਗੱਲ ਆਖੀ ਸੀ ਕਿ ਜਿਹੜੀ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਆਈ ਸੀ, ਉਹਨਾਂ ਨੇ ਉਹਨਾਂ ਦੇ ਬੱਚਿਆਂ ਨੂੰ ਦਬਕੇ ਮਾਰੇ, ਉਹਨਾਂ ਨੂੰ ਕਾਬੜ ਖੋਲ੍ਹਣ ਲਈ ਆਖਿਆ। ਹਾਲਾਂਕਿ ਜੇਕਰ ਕੋਈ ਕਸੂਰ ਆ ਤੇ ਉਹ ਮੇਰੇ ਨਾਲ ਨਜਿੱਠਣ, ਮੇਰੇ ਬੱਚਿਆਂ ਨੂੰ ਵਿੱਚ ਇਨਵੋਲਵ ਨਾ ਕਰਨ। ਕਿਉਂਕਿ ਆਪਾਂ ਵੇਖਿਆ ਕਿ ਬਾਅਦ ਦੇ ਵਿੱਚ ਜਦੋਂ ਬੱਚਿਆਂ ਨੂੰ ਮਿਲ ਕੇ ਜਾ ਰਹੇ ਸੀ, ਉਸ ਤੋਂ ਬਾਅਦ ਵੀ ਵਿਕਰਮਜੀਤ ਸਿੰਘ majithia ਕਹਿ ਰਹੇ ਸੀ ਕਿ ਮੇਰੀ ਵਾਈਫ ਜਿਹੜੀ ਕਿ ਹੁਣ ਮੌਜੂਦਾ ਮਜੀਠੇ ਤੋਂ ਐਮ ਐਲ ਏ ਆ, ਉਸ ਨੂੰ ਧੱਕੇ ਕਿਉਂ ਮਾਰੇ ਜਾ ਰਹੇ ਆ। ਤੇ ਸਾਰੇ ਇਹੀ ਚਾਹੁੰਦੇ ਸੀ ਕਿ ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੀਏ ਦੀ ਜਿਹੜੀ ਪਤਨੀ ਆ ਉਹ ਖੁੱਲ੍ਹ ਕੇ ਸਾਹਮਣੇ ਆਈ। ਹਾਲਾਂਕਿ ਅਕਾਲੀ ਦਲ ਨੇ ਵੀ ਬਹੁਤ ਜ਼ਿਆਦਾ ਪ੍ਰੋਟੈਸਟ ਕੀਤਾ, ਪਰ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਜਿਹੜਾ ਆਡਾ ਲੈਣ ਆਪਣੇ ਘਰ ਵਾਲੇ ਦੀ ਥਾਂ ਤੇ ਹੁਣ ਗਰਨੀਵ ਕੌਰ majithia ਨੇ ਆਡਾ ਲੈਣਾ ਸ਼ੁਰੂ ਕਰ ਦਿੱਤਾ, ਉਹ ਵਾਕਿਆ ਹੀ ਕਾਬਲੇ ਤਾਰੀਫ ਸੀ। ਹਾਲਾਂਕਿ ਜਿਹੜੇ ਬੱਚੇ ਆ ਉਹ ਜ਼ਰੂਰ ਇਸ ਚੀਜ਼ ਨੂੰ ਜਿਹੜਾ ਇਹ ਫੀਲ ਕਰ ਰਹੇ ਆ ਕਿ ਉਹਨਾਂ ਦਾ ਬਾਪ ਉਹਨਾਂ ਦੇ